ਖਾਲੀ ਢਿੱਡ ਖਾਓਗੇ ਲਸਣ ਤਾਂ ਸਰੀਰ ਵਿੱਚ ਹੋਣ ਵਾਲੇ ਕਈ ਹੈਰਾਨੀਜਨਕ ਫਾਇਦੇ। ਜੀ ਹਾਂ, ਗੁਣਾਂ ਨਾਲ ਭਰਪੂਰ ਲਸਣ ਜਿੱਥੇ ਖਾਣ ਦੇ ਨਾਲ ਸਵਾਦ ਵੀ ਕਾਫੀ ਹੁੰਦਾ, ਉੱਥੇ ਇਹ ਸਿਹਤ ਲਈ ਵੀ ਬੇਹੱਦ ਫਾਇਦੇਮੰਦ ਸਾਬਿਤ ਹੋ ਰਿਹਾ ਹੈਗਾ। ਜੀ ਹਾਂ, ਲਸਣ ਬਹੁਤ ਸਾਰੀ ਬਿਮਾਰੀਆਂ ਨੂੰ ਦੂਰ ਕਰਨ ਦੇ ਵਿੱਚ ਫਾਇਦੇਮੰਦ ਹੁੰਦਾ ਆ। ਲਸਣ ਵਿੱਚ anti bacterial, anti viral, anti fungal ਅਤੇ ਐਂਟੀ ਆਕਸੀਡੈਂਟ ਦੇ ਨਾਲ ਦੇ ਨਾਲ allicin, selenium, enzyme, phosphorus, iron ਵੀ, ਵਿਟਾਮਿਨ ਏ ਵਰਗੇ ਤੱਤ ਪਾਏ ਜਾਂਦੇ ਹਨ। ਇਹ ਸਾਨੂੰ ਦਿਲ ਦੀਆਂ ਸਮੱਸਿਆਵਾਂ ਅਤੇ ਕੈਂਸਰ ਵਰਗੀਆਂ ਗੰਭੀਰ ਬਿਮਾਰੀਆਂ ਤੋਂ ਬਚਾਉਂਦੇ ਹਨ। ਜੀ ਹਾਂ, ਇੰਜ ਕਰੋ ਕੱਚੇ ਲਸਣ ਦੀ ਵਰਤੋਂ। ਕਈ ਲੋਕ ਜਿਹੜੇ ਹੈਗੇ ਨੇ ਉਹ ਦੱਸਦੇ ਨੇ ਕਿ ਲਸਣ ਨੂੰ ਕਈ ਤਰੀਕਿਆਂ ਨਾਲ ਖਾਇਆ ਜਾ ਸਕਦਾ ਹੈ। ਜੇਕਰ ਤੁਸੀਂ ਇਸ ਨੂੰ ਕੱਚੇ ਖਾਣ ਦੀ ਸੋਚ ਰਹੇ ਹੋ, ਤੁਸੀਂ ਕੱਚਾ ਲਸਣ ਦਿਨ 'ਚ ਇੱਕ ਤੁਰੀ ਜਿਹੜੀ ਹੈਗੀ ਨੰਨੇ ਪੇਟ ਖਾ ਸਕਦੇ ਹੋ। ਕੁਝ ਦਿਨ ਇਸ ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ, ਜਿਹਦੇ ਨਾਲ ਕੋਲੈਸਟਰੋਲ ਲੈਵਲ ਵੀ ਤੁਹਾਡਾ ਠੀਕ ਹੋ ਜਾਂਦਾ ਹੈਗਾ ਤੇ ਹਾਰਟ ਸੰਬੰਧੀ ਸਮੱਸਿਆਵਾਂ ਵੀ ਠੀਕ ਹੋ ਸਕਦੀਆਂ ਹੈਗੀਆਂ। ਤੁਹਾਨੂੰ ਦੱਸ ਦਈਏ ਕਿ ਪੇਟ ਦੀ ਸਮੱਸਿਆਵਾਂ ਤੋਂ ਵੀ ਇਹ ਛੁਟਕਾਰਾ ਦਿੰਦਾ ਹੈਗਾ। ਤੁਸੀਂ ਇਹਨੂੰ ਸਬਜ਼ੀ ਦੇ ਵਿੱਚ ਪਾ ਕੇ ਬੜੇ ਵਧੀਆ ਤਰੀਕੇ ਦੇ ਨਾਲ ਆਪਣੇ ਸਰੀਰ ਨੂੰ ਬਿਹਤਰ ਬਣਾਉਣ ਲਈ ਇਸ ਦਾ ਇਸਤੇਮਾਲ ਕਰ ਸਕਦੇ ਹੈਗੇ ਹੋ। ਹਾਈ ਬਲੱਡ ਪ੍ਰੈਸ਼ਰ ਨੂੰ ਵੀ ਕੰਟਰੋਲ ਰੱਖਦਾ ਹੈਗਾ ਆ। ਲਸਣ ਦਾ ਸੇਵਨ ਜਿੰਨਾ ਵੀ ਤੁਸੀਂ ਜ਼ਿਆਦਾ ਕਰੋਗੇ, ਮਤਲਬ ਦਿਨ 'ਚ ਇੱਕ ਦੋ ਤੁਰੀਆਂ ਤੁਸੀਂ ਚਾਹੇ ਉਹ ਸਬਜ਼ੀ ਦੇ ਵਿੱਚ ਜਾਂ ਫਿਰ ਕੱਚੇ ਲਸਣ ਖਾਓਗੇ, ਤਾਂ ਇਸ ਦਾ ਕਾਫੀ ਫਾਇਦਾਮੰਦ ਸਰੀਰ ਨੂੰ ਪਹੁੰਚ ਸਕਦਾ ਹੈਗਾ ਆ। ਪਾਚਨ ਕਿਰਿਆ ਨੂੰ ਸਹੀ ਰੱਖਦਾ ਹੈਗਾ ਆ, ਦਿਲ ਲਈ ਫਾਇਦੇਮੰਦ ਹੈਗਾ ਆ ਤੇ ਖਾਸ ਤੌਰ ਤੇ ਜਿਹੜਾ ਹੈਗਾ ਆ ਦੰਦਾਂ ਦੀ ਸਮੱਸਿਆਵਾਂ ਤੋਂ ਵੀ ਇਹ ਛੁਟਕਾਰਾ ਪਾਉਂਦਾ ਹੈਗਾ। ਜੇ ਤੁਹਾਡਾ ਬੀਪੀ ਵੱਧਦਾ ਜਾਂ ਕੋਲੈਸਟਰੋਲ ਲੈਵਲ ਵੱਧ ਚੁੱਕਾ ਹੈਗਾ ਜਾਂ ਫਿਰ ਤੁਹਾਡੀ ਧੜਕਣ ਵੱਧਦੀ ਆ, ਕਿ ਤੁਸੀਂ ਰੋਜ਼ਾਨਾ ਇਸ ਦਾ ਇਸਤੇਮਾਲ ਕਰ ਸਕਦੇ ਹੋ। ਕੁਛ ਦਿਨ ਕਰਨ ਦੇ ਨਾਲ ਹੀ ਤੁਹਾਨੂੰ ਹੈਰਾਨੀਜਨਕ ਫਾਇਦਾ ਉਹ ਦੇਖਣ ਨੂੰ ਮਿਲੇਗਾ। ਜੀ ਹਾਂ, ਇਸ ਲਈ ਸਬਜ਼ੀ ਦੇ ਵਿੱਚ ਲਸਣ ਪਾਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈਗਾ ਆ। ਔਰ ਨਾਲ ਦੇ ਨਾਲ ਜੇ ਤੁਸੀਂ ਦਿਨ 'ਚ ਇੱਕ ਵਾਰੀ ਭੁੱਖੇ ਪੇਟ ਇੱਕ ਤੁਰੀ ਖਾਂਦੇ ਹੋ ਕੁਛ ਦਿਨ, ਤਾਂ ਤੁਹਾਨੂੰ ਕਾਫੀ ਜਿਹੜਾ ਹੈਗਾ ਸਿਹਤ ਸੰਬੰਧੀ ਸਮੱਸਿਆਵਾਂ ਤੋਂ ਛੁਟਕਾਰਾ ਮਿਲ ਸਕਦਾ।